ਦਿਲੋ ਮੁਹੱਬਤ ਜਿਨ ਸਹੀ ਸੱਚਿਆ, ਰੱਬ ਤੇ ਨਮੁਕਰ ਕੋਈ ਵੀ ਨਹੀਂ ਬਾਹਰੋਂ ਤਾਂ ਹੁੰਦਾ। ਜਿਹੜਾ ਦਿਲੋ ਮੁਹੱਬਤ ਹੈ ਉਹ ਸੱਚੇ ਉਹ ਨੇ। ਦਿਲੋ ਮੁਹੱਬਤ ਦਾ ਹੁਣ ਤੇ ਪ੍ਰਸੰਗ ਹੀ ਇਹੀ ਚੱਲਦਾ ਹੈ ਵਿੱਚ ਇੱਕ ਵਾਰ ਮੁਹੱਬਤ ਹੋ ਜਾਏ, ਦ੍ਰਿਸ਼ਟਮਾਨ ਚੀਜ਼ ਸਾਰੀ ਭੁੱਲ ਜਾਂਦੀ ਹੈ ਇਹਨੂੰ। ਥੋੜ੍ਹਾ ਜਿਹਾ ਬਖਸ਼ੀਸ਼ ਦੀ ਲੋੜ ਹੈ, ਹੋਰ ਕੋਈ ਚੀਜ਼ ਨਹੀਂ ਉਹਦੇ ਬਿਨਾਂ। ਤੇਰੀ ਮਲੀਨਤਾ ਨੇ ਉੱਚੀਆਂ ਨੀਵਾਂ ਚੀਜ਼ ਦੇਖਣੀ ਵੀ ਬੀਬੀ ਹੈ, ਇਹ ਬੰਦਾ ਹੈ, ਇਹ ਮਰਦ ਹੈ, ਜਨਾਨਾ ਹੈ, ਮੁੰਡਾ ਹੈ, ਵੈਰੀ ਹੈ, ਇਹ ਤੇਰੇ ਵਿੱਚ ਹੀ ਹੈ। ਗਾਹਾਂ ਤਾਂ ਸਾਰਿਆਂ ਵਿੱਚ ਉਸੇ ਦਾ ਹੀ ਨੂਰ ਹੈ। ਉਹਨੂੰ ਟੋਲਣ ਵਾਸਤੇ ਹਜ਼ੂਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤਾਕਤ ਰੱਖੀ ਹੈ, ਇਹਦੇ ਤੇ ਸਰਧਾ ਰੱਖੀ ਹੈ। ਸਰਧਾਵਾਨ ਜਿੱਥੇ ਸਰਧਾ ਹੋ ਜਾਂਦੀ ਉਸ ਚੀਜ਼ ਨੂੰ ਪ੍ਰਗਟ ਕਰ ਲੈਂਦਾ ਹੈ। ਸਰਧਾ ਬਹੁਤ ਬਾਲਾਦਰ ਸ਼ਕਤੀ ਹੈ, ਜਿਹਨੂੰ ਖੁਦਾ ਕਹਿੰਦੇ ਨੇ, ਰੱਬ ਕਹਿੰਦੇ ਨੇ, ਰਹੀਮ ਕਹਿੰਦੇ ਨੇ, ਸਾਰਿਆਂ ਤੇ ਰਹਿਮ ਕਰਨ ਵਾਲਾ। ਉਹ ਤੇਰਾ ਨੌਕਰ ਹੈ। ਜੇ ਤੂੰ ਮੁਰਸ਼ਿਦ ਨੂੰ ਆਪਣਾ ਆਪ ਦੇ ਦੇਵੇਂ। ਉਹਨਾਂ ਨੇ ਲਿਖ ਦਿੱਤਾ ਵੀ ਜਿਨ੍ਹਾਂ ਦੀ ਮੈਂ ਆਸਰੀ ਤਿੰਨਾਂ ਮੰਡੀ ਆਸ।